ਘਰ ਵਿੱਚ ਕੁੱਲ 750 ਕਿਤਾਬਾਂ ਹਨ, ਉਹਨਾਂ ਵਿੱਚੋਂ 350 ਕਿਤਾਬਾਂ ਕਹਾਣੀਆਂ ਦੀਆਂ। ਧਿਆਨ ਨਾਲ ਕਰਿਓ। ਇਹ 221 ਕਿਤਾਬਾਂ ਬਾਲ ਗੀਤਾਂ ਦੀਆਂ। ਤਾਂ ਕਵਿਤਾਵਾਂ ਦੀਆਂ, ਜਿਹੜੀ ਪੋਇਮ ਦੇ ਰਿਲੇਟਡ ਕਿਤਾਬ ਹੈ, ਉਹ ਕਿੰਨੀਆਂ ਨੇ, ਉਹਨਾਂ ਦੀ ਗਿਣਤੀ ਦੱਸਣੀ ਹੈ। ਇੱਕ ਵਾਰ ਕੁਐਸਚਨ ਸੁਣ ਲਓ ਦੁਬਾਰਾ, ਲਾਸਟ ਟਾਈਮ, ਬਾਰ-ਬਾਰ ਨਹੀਂ ਦੱਸੂੰਗੀ ਮੈਂ। ਕਮਲ, ਖੋਲ ਲੈ ਮਾੜੇ ਜਿਹੇ ਕੰਨ। ਇੱਕ ਕਿਤਾਬ ਘਰ, ਜਿਵੇਂ ਲਾਇਬ੍ਰੇਰੀ ਹੈ, ਉਹਦੇ ਵਿੱਚ ਕਿਤਾਬਾਂ ਨੇ 750। ਕਿੰਨੀਆਂ ਕਿਤਾਬਾਂ ਨੇ? ਹਾਂ, ਉਹਨਾਂ ਵਿੱਚੋਂ 350 ਕਿਤਾਬਾਂ ਕਹਾਣੀ ਦੀਆਂ, ਠੀਕ ਹੈ? 221 ਕਿਤਾਬਾਂ ਬਾਲ ਗੀਤ ਦੀਆਂ, ਬਾਲ ਗੀਤ ਨਹੀਂ ਹੁੰਦੇ ਹੈਗੇ, ਉਹਦੀਆਂ। ਤਾਂ ਹੁਣ ਕਵਿਤਾ ਦੇ ਰਿਲੇਟਡ ਕਿੰਨੀਆਂ ਕਿਤਾਬਾਂ ਰਹਿ ਗਈਆਂ? ਕਵਿਤਾਵਾਂ ਹੁੰਦੀਆਂ ਨੇ, ਉਹਦੀਆਂ ਕਿੰਨੀਆਂ ਕਿਤਾਬਾਂ ਰਹਿ ਗਈਆਂ? ਧਿਆਨ ਨਾਲ ਸਵਾਲ ਕਰਿਓ। ਮੈਂ ਪਹਿਲਾਂ ਕਹਿ ਰਹੀ ਹਾਂ, ਜੇ ਸਵਾਲ ਗਲਤ ਜਵਾਬ ਦੇਤਾ, ਟਰਨ ਦੂਜੀ ਟੀਮ ਦੀ ਹੋ ਜੂਗੀ ਫਿਰ। ਸਮਝ ਆ ਰਹੀ ਹੈ? ਹਾਂਜੀ, ਕਿਰਨ ਦੀ ਟੀਮ ਦਾ ਹੱਥ ਖੜਾ ਸੀ ਪਹਿਲਾਂ, ਪਰ ਆਪਾਂ ਕਿਰਨ ਤੋਂ ਨਹੀਂ ਪੁੱਛਦੇ, ਆਪਾਂ ਪੁੱਛਦੇ ਆ ਹਨੀ ਤੋਂ।
ਓਏ, 1232। ਪੂਰਾ ਆ ਗਈ, ਪਾਸ ਹੋ ਗਈ।
ਇਹ ਵੀ ਨਹੀਂ ਪਤਾ ਠੀਕ ਹੋਵੇ ਉਹਦਾ। ਮੈਂ ਤੁਹਾਨੂੰ ਕਿਸੇ ਨੂੰ ਆਨਸਰ ਨਹੀਂ ਦੱਸ ਰਹੀ, ਮੈਂ ਤੁਹਾਨੂੰ ਕਿਸੇ ਨੂੰ ਵੀ ਆਨਸਰ ਨਹੀਂ ਦੱਸ ਰਹੀ, ਨਾ ਮੈਂ ਉਹਨੂੰ ਕਿਹਾ ਵੀ ਗਲਤ ਉਹਦਾ ਜਵਾਬ। ਕੋਈ ਨਾ, ਪਰ ਆਪਾਂ ਕਈ ਬੱਚਿਆਂ ਤੋਂ ਪੁੱਛ ਲੈਂਦੇ ਆ, ਦੇਖਦੇ ਆ ਕਿਹਦਾ ਜਵਾਬ ਠੀਕ ਹੁੰਦਾ ਹੈ। ਗੁਰਨੂਰ, ਖੜੇ ਹੋ ਜਾਓ।
1100।
1100। ਜਸਪ੍ਰੀਤ। ਬੇਟਾ, ਸਿਰਫ ਕਿਤਾਬਾਂ 750 ਹੀ ਨੇ।
ਪਾਸ ਹੋ ਗਈ ਜੀ ਉਰਾ ਜੀ।
ਕਿਤਾਬਾਂ 750 ਹੀ ਨੇ, ਧਿਆਨ ਰੱਖੋ। ਇੱਧਰ ਆ ਗਈ ਰਣਵੀਰ।
ਮੈਡਮ ਜੀ।
ਉੱਚੀ ਬੋਲੋ, ਉੱਚੀ ਬੋਲੋ, ਇੱਕ ਤਾਂ ਮੈਨੂੰ ਤਾਂ ਸੁਣਦਾ ਹੀ ਨਹੀਂ ਜੀ ਮੈਨੂੰ।
ਮੈਡਮ ਜੀ, ਪਾਸ ਹੋ ਗਿਆ ਮੈਡਮ ਜੀ।
ਲਕੋ ਇੱਕ ਤਾਂ ਆਨਸਰ। ਹਾਂਜੀ, ਅਸ਼ਮਨ।
1320। ਹਾਂਜੀ। ਗਲਤ ਆ ਜੀ, ਗਲਤੀ।
ਕਮਲ।
ਮੈਡਮ ਜੀ।
ਕਿਰਨ।
129। ਆ ਗਲਤ ਆ।
ਇੰਗਲਿਸ਼ ਦੱਸੋ, ਇੰਗਲਿਸ਼।
1029।
ਸਹਿਜ।
129 ਜੀ।
ਹਾਂਜੀ, ਦੁਬਾਰਾ ਦੇਖ ਲਓ।
ਮੈਡਮ ਜੀ, ਸਾਨੂੰ ਤਾਂ ਪੁੱਛੋ ਜੀ। ਮੈਡਮ ਜੀ।
ਸੁਮਨ। ਏਕਮ।
ਮੈਡਮ ਜੀ।
ਇਹ ਨਾ ਚੱਕ ਹੱਥ।
ਬੋਲਣਾ ਨਹੀਂ ਆਉਂਦਾ ਜੀ, ਸਹੀ ਆਨਸਰ ਹੈ ਜੀ।
ਅੱਛਾ, ਇੰਗਲਿਸ਼ ਚ ਬੋਲ ਦੋ ਫਿਰ।
ਇੰਗਲਿਸ਼ ਚ ਜੀ।
ਇੰਗਲਿਸ਼ ਚ ਦੱਸ ਦਿਓ। ਧਿਆਨ ਨਾਲ।
ਮੈਡਮ ਜੀ।
ਆਨਸਰ ਹੀ ਗੁੰਮ ਗਿਆ ਇਹਦਾ, ਬਸ ਹੱਥ ਦੇ ਵਿੱਚ।
1411 ਜੀ, ਗਲਤ ਆ ਜੀ। ਮੈਡਮ ਜੀ।
ਬੂਟੇ।
130 ਜੀ।
ਹਾਂਜੀ ਹਰਜੋਤ।
621 ਜੀ।
ਮੇਰਾ ਕੁਐਸਚਨ ਪਤਾ ਹੈ ਨਾ ਕੀ ਹੈ?
1000 ਜੀ।
ਮੇਰਾ ਕੁਐਸਚਨ ਇਹ ਹੈ।
ਮੈਡਮ ਜੀ, 11।
ਆਕਾਸ਼ ਬੇਟਾ, ਹਾਂਜੀ।
571। ਔਰ ਮੇਰਾ ਵੀ ਇਹੀ ਆ ਰਿਹਾ ਸੀ, ਗਲਤ ਆ ਤੇਰਾ।
ਕਮਲ, ਮੈਨੇ ਕੁਐਸਚਨ ਕੀ ਪੁੱਛਿਆ ਹੈ? ਲਾਇਬ੍ਰੇਰੀ ਵਿੱਚ ਕੁੱਲ ਕਿਤਾਬਾਂ 750 ਨੇ।
ਪੰਜਾਬੀ ਚ ਮੈਂ ਦੱਸਾਂ ਜੀ।
ਹਾਂਜੀ।
1411 ਜੀ।
ਕਿਰਨ, ਕਿਰਨ।
129 ਜੀ। 129 ਆ ਜੀ ਨਾ।
ਉਹਨੂੰ ਬੁਲਾਓ ਮਨਜੋਤ ਨੂੰ, ਇੱਕ ਵਾਰੀ ਉਹਨੂੰ ਵੀ ਦੱਸ ਦਿੰਨੇ ਆ ਇਹ ਸਵਾਲ ਦਾ ਦੇਖਾ ਕੀ ਹੈ, ਲਾਸਟ ਸਵਾਲ।
129 ਆ ਜੀ ਨਾ। 1411।
ਮੈਂ ਕੁਐਸਚਨ ਬੋਲਦੀ ਆ ਇੱਕ ਵਾਰੀ ਲਾਸਟ ਮਨਜੋਤ, ਮੈਂ ਦੱਸਦੀ ਆ, ਇਹਨਾਂ ਤੋਂ ਨਾ ਸੁਣੋ, ਬੈਠੋ। ਦੇਖ ਲਓ, ਇੱਕ ਸਵਾਲ ਤੁਹਾਨੂੰ ਜਿਤਾ ਸਕਦਾ, ਇੱਕ ਸਵਾਲ ਤੁਹਾਨੂੰ ਹਰਾ ਸਕਦਾ।
621 ਜੀ। 129 ਆ ਜੀ।
ਸਵਾਲ ਇਹ ਹੈ, ਸਵਾਲ ਇਹ ਹੈ, ਸਵਾਲ ਸੁਣ ਲਓ ਦੁਬਾਰਾ ਇੱਕ ਵਾਰੀ। ਜਿੰਨਿਆਂ ਨੇ ਆਨਸਰ ਦਿੱਤੇ ਨੇ ਉਹ ਠੀਕ ਵੀ ਹੋ ਸਕਦੇ ਆ, ਪਰ ਮੈਂ ਹਲੇ ਦੱਸਦੀ ਨਹੀਂ।
129 ਆ ਜੀ।
ਇੱਕ ਵਾਰ ਸੁਣੋ, ਇੱਕ ਕਿਤਾਬ ਘਰ ਵਿੱਚ ਜਾਂ ਲਾਇਬ੍ਰੇਰੀ ਵਿੱਚ ਕੁੱਲ 750 ਕਿਤਾਬਾਂ ਹਨ। ਉਹਨਾਂ ਕਿਤਾਬਾਂ ਵਿੱਚੋਂ 350 ਕਿਤਾਬਾਂ ਕਹਾਣੀ ਦੀਆਂ ਨੇ। ਚੁੱਪ।
ਅਸੀਂ ਦੱਸੀਏ ਜੀ।
ਫੇਰ 221 ਕਿਤਾਬਾਂ ਬਾਲ ਗੀਤਾਂ ਦੀਆਂ ਨੇ।
129 ਆ ਜੀ ਨਾ।
ਸੁਣ ਤਾਂ ਲੈ, ਹਾਂ ਤਾਂ ਪੂਰੀ ਰਕਮ ਬੋਲੀ ਨਹੀਂ। 750 ਕਿਤਾਬਾਂ ਨੇ ਟੋਟਲ। ਉਹ ਕਿਤਾਬਾਂ ਦੇ ਵਿੱਚੋਂ 321, 350 ਕਿਤਾਬਾਂ ਕਹਾਣੀ ਦੀਆਂ ਨੇ ਤੇ 221 ਕਿਤਾਬਾਂ ਬਾਲ ਗੀਤ ਦੀਆਂ ਨੇ। 221 ਵਾਲਾ ਵੀ ਕਰ ਲਿਆ ਸਭ?
221 ਜੀ। 200।
221 ਕਿਤਾਬਾਂ ਬਾਲ ਗੀਤ ਦੀਆਂ ਨੇ।
ਹਾਂਜੀ।
ਹੁਣ ਕੱਲੀ ਕਵਿਤਾ ਦੀ ਕਿਤਾਬ ਦੱਸੋ ਕਿੰਨੀਆਂ ਰਹਿ ਗਈਆਂ?
ਕਿੰਨੀਆਂ ਜੀ?
ਉਹ ਦੱਸੋ ਜਿਹੜੀ ਰਹਿ ਗਈਆਂ, ਉਹ ਕਵਿਤਾ ਦੀਆਂ ਕਿਤਾਬਾਂ ਨੇ, ਉਹ ਪੋਇਮ ਦੀਆਂ ਕਿਤਾਬਾਂ ਨੇ ਜਿੰਨੀਆਂ ਰਹਿ ਗਈਆਂ। ਤਿੰਨ।
ਬਾਕੀ ਤਾਂ ਦੱਸਦੀ ਜੀ, ਉਹ ਨਹੀਂ ਦੱਸੀ। 600।
ਹਾਂ, ਉਹ ਤੁਸੀਂ ਦੱਸੋ।
611।
750 ਦੇ ਵਿੱਚੋਂ 350 ਕਿਤਾਬਾਂ ਕਹਾਣੀ ਦੀਆਂ, 221 ਕਿਤਾਬਾਂ ਬਾਲ ਗੀਤ ਦੀਆਂ ਤੇ ਬਾਕੀ ਕਿਤਾਬਾਂ ਨੇ ਉਹ ਕਵਿਤਾ ਦੀਆਂ ਨੇ, ਪਰ ਉਹ ਬਾਕੀ ਤੁਸੀਂ ਦੱਸੋ ਕਿੰਨੀਆਂ ਨੇ। ਹੁਣ ਧਿਆਨ ਨਾਲ ਕਰਿਓ।
ਮੈਡਮ, ਸਹੀ ਆ ਜੀ ਮੇਰਾ ਆਨਸਰ ਹੀ ਆ।
ਰਣਵੀਰ, ਤੁਸੀਂ ਕੱਢ ਲਿਆ? ਕਿੰਨਾ ਆਇਆ?
220।
ਬੈਠੋ, ਲਾਸਟ ਚਾਂਸ ਦੇ ਰਹੀ ਹਾਂ ਮੈਂ।
ਮੈਡਮ ਜੀ, ਹਟ ਜਾਓ ਜੀ, ਇੱਕ ਮਿੰਟ।
ਕੱਢ ਲੈ, ਕੱਢ ਲੈ। 750 ਦਾ ਧਿਆਨ ਨਾਲ ਕੁਐਸਚਨ ਸੁਣੋ। ਲਾਇਬ੍ਰੇਰੀ ਵਿੱਚ ਸਿਰਫ 750 ਕਿਤਾਬਾਂ ਨੇ।
ਅਸੀਂ ਦੱਸੀਏ?
ਉਹ ਕਿਤਾਬਾਂ ਦੇ ਵਿੱਚੋਂ ਅਰਸ਼ੀ 350 ਕਿਤਾਬਾਂ ਆਪਣੀ ਕਹਾਣੀ ਦੀਆਂ ਨੇ ਤੇ ਉਹਨਾਂ ਕਿਤਾਬਾਂ ਦੇ ਵਿੱਚੋਂ ਹੀ 221 ਕਿਤਾਬਾਂ ਬਾਲ ਗੀਤ ਦੀਆਂ ਨੇ।
ਅਸੀਂ ਦੱਸੀਏ?
ਜਿਹੜੀ ਰਹਿ ਗਈਆਂ ਉਹ ਕਿਤਾਬਾਂ ਨੇ ਆਪਣੀਆਂ ਕਵਿਤਾ ਦੀਆਂ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਆਨਸਰ ਕੱਢ ਲੈ।
ਹਾਂਜੀ, ਤੁਹਾਡਾ ਕਿੰਨਾ?
829।
ਤੁਹਾਡਾ?
829 ਜੀ।
ਬੁੱਟੇ?
129 ਹੈ।
ਹਾਂਜੀ ਰਣਵੀਰ?
229। ਅਸੀਂ ਦੱਸੀਏ?
ਲਾਸਟ ਵਾਰ ਪੁੱਛ ਰਹੀ ਹਾਂ। ਚਲੋ ਖੜੇ ਮਨਜੋਤ।
199। 129 ਆ ਜੀ। 829 ਆ ਜੀ।
ਜੋੜ ਘਟਾਓ ਦੇ ਤੇਰਾ ਦੁਬਾਰਾ ਮਿਲਾ।
829 ਆ ਜੀ। ਮੈਡਮ ਜੀ, 228 ਜੀ। 829 ਜੀ।
ਤੇਰਾ ਸਵਾਲ ਮਨਜੋਤ ਦੁਬਾਰਾ ਦੇ, ਕਿੱਥੇ ਜੋੜ ਘਟਾਓ?
611 ਜੀ। 129।
ਤੁੱਕਾ ਲਗਾਈ ਜਾ ਰਹੇ ਹੋ। 611, 1400, 1600, ਇਹ ਕੀ ਤਰੀਕਾ ਤੁਹਾਡਾ?
829 ਹੈ ਜੀ। 129 ਆ। 829 ਹੈ ਜੀ।
ਕਿਵੇਂ?
829 ਜੀ। ਇਹ ਜੋੜ ਕਰੀਏ।
ਸਿਰਫ 1 ਮਿੰਟ ਆ ਤੁਹਾਡੇ ਕੋਲ ਜੇ ਤੁਹਾਡੀ ਟੀਮ ਨੂੰ ਜਿਤਾਣਾ ਹੈ, ਨਹੀਂ ਤਾਂ ਮੈਂ ਜ਼ੀਰੋ ਲਗਾਉਂਗੀ ਦੋਵਾਂ ਟੀਮ ਦੇ। ਇਹ ਕੀ ਤਰੀਕਾ ਤੁਹਾਡਾ? ਜੋੜ ਘਟਾਓ ਦਾ ਸਵਾਲ ਨਹੀਂ ਆ ਰਿਹਾ ਤੁਹਾਨੂੰ। ਮਣੀ, ਤੁਹਾਡਾ ਮਨਜੋਤ?
128 ਜੀ।
ਤੁਹਾਡਾ ਸੁਮਨ?
ਓਏ, 320।
179 ਨੂੰ ਇੰਗਲਿਸ਼ ਚ ਬੋਲ ਸਕਦੇ ਹੋ ਤੁਸੀਂ? 179 ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਅਸੀਂ ਦੱਸੀਏ?
ਹਾਂ।
129, 179।
ਇਹ ਜਵਾਬ ਠੀਕ ਹੈ, 179 ਜਵਾਬ ਠੀਕ ਹੈ। ਤੇ ਫਿਰ ਮਣੀ, ਤੁਸੀਂ ਬਾਕੀ ਸਵਾਲ ਦਾ ਤੇ ਕਿਸੇ ਦਾ ਨਹੀਂ ਜਵਾਬ ਇੰਨਾ ਧਿਆਨ ਨਾਲ ਦਿੱਤਾ। ਇਹ ਜਵਾਬ ਅਗਰ ਠੀਕ ਦਿੱਤਾ ਹੈ, it means ਤੁਹਾਨੂੰ ਸਵਾਲ ਤਾਂ ਆਉਂਦੇ ਨੇ, ਪਰ ਤੁਸੀਂ ਕੱਢਣ ਦੀ ਕੋਸ਼ਿਸ਼ ਨਹੀਂ ਕਰਦੇ।
ਇਹ ਦੱਸੋ ਕੀ ਹੋਇਆ ਜੀ, ਦੱਸ।
ਕੀ ਹੋਇਆ ਦੱਸ, ਇਹਨਾਂ ਨੂੰ ਸਮਝਾ, ਤੈਨੇ ਠੀਕ ਕਰਿਆ। ਇਹਨਾਂ ਨੂੰ ਦੱਸ, ਖੜਾ ਹੋ ਕੇ ਦੱਸ, ਸਮਝਾ।
ਇਹ ਕਿੰਨੇ ਵਾਲੀ ਟੀਮ ਦਾ ਲਾਤਾ, ਸਾਡੀ ਟੀਮ ਦਾ ਲਾ।
ਤੂੰ ਦੱਸ ਮੈਨੂੰ ਕੀ ਕਰਿਆ,
ਇਹ ਗਲੀ ਟੀਮ ਦਾ।
ਇਹਨਾਂ ਨੂੰ ਦੱਸ ਕੀ ਚੋਂ ਕੀ ਘਟਾਇਆ ਇਹ। ਹਾਂ, ਖੜੇ ਹੋ, ਖੜੇ ਹੋ।
ਪਹਿਲਾਂ ਵੀ 750 ਚੋਂ 350 ਘਟਾਏ, ਫਿਰ 400 ਰਹਿ ਗਏ।
ਹਾਂ। ਹਾਂ।
400 ਚੋਂ 200 ਘਟਾ ਲਿਆ, ਇੱਕ ਹੀ ਬਚ ਗਈ ਜੀ। ਜਿਹੜਾ ਪਹਿਲਾਂ 20 ਘਟਾ ਕੇ ਦੇਖਿਆ ਜੀ, 200 ਚੋਂ 80 ਆਇਆ ਜੀ।
ਹਾਂ।
80 ਚੋਂ ਇੱਕ ਕੱਢਿਆ ਜੀ, 179 ਆਇਆ ਜੀ।
ਅਰੇ ਵਾਹ, ਕਿੰਨਾ ਵਧੀਆ ਤਰੀਕਾ ਅਪਣਾਇਆ ਨੇ ਇਹਨੇ, ਕੱਢਤਾ ਨਾ। ਸਮਝ ਰਹੇ ਹੋ? ਕਹਾਣੀ ਤੇ ਬਾਲ ਗੀਤ ਦੀਆਂ ਦੋਵੇਂ ਕਿਤਾਬਾਂ ਹੀ ਕੁੱਲ ਕਿਤਾਬਾਂ ਦੇ ਵਿੱਚੋਂ ਘਟਾਣੀਆਂ ਸੀ।
ਅੱਧੇ ਜੋੜ ਦੀ।
ਸਮਝ ਗਏ? ਤਾਂ ਇਹਦਾ ਆਨਸਰ 179 ਆ ਜਾਣਾ ਸੀ ਤੁਹਾਡਾ।
ਆਖਰੀ ਸਵਾਲ।
ਹਾਂਜੀ, ਕਿਹੜੀ ਟੀਮ ਜਿੱਤੀ ਹੈ?
ਅਸੀਂ।
ਬੀ ਜਾਂ A team?
B.
B team ਜਿੱਤ ਗਈ ਤੇ ਏ ਟੀਮ ਹਾਰ ਗਈ। ਜੋੜ ਘਟਾਓ ਦੇ ਸਵਾਲ ਦੇ ਵਿੱਚ ਕਨਫਿਊਜ਼ ਹੋ ਗਏ। ਦੇਖੋ, ਗੁਣਾ ਭਾਗ ਦੇ ਸਵਾਲਾਂ ਦੇ ਜਵਾਬ ਤੁਸੀਂ ਠੀਕ ਦੇ ਜਾਂਦੇ ਹੋ, ਗੁਣਾ ਜੋੜ ਦੇ ਵਿੱਚ ਉਲਝ ਗਏ ਜਾਂ ਘਟਾਓ ਦੇ ਵਿੱਚ ਉਲਝ ਗਏ। ਇਹ ਸਵਾਲ ਜੋੜ ਦਾ ਵੀ ਸੀ, ਘਟਾਓ ਦਾ ਵੀ ਸੀ।
ਪੰਜ ਕਿਵੇਂ ਆ ਗਏ? ਪੰਜ ਆ ਗਏ।
ਹੁਣ ਨੈਕਸਟ ਟਾਈਮ ਤੁਸੀਂ ਧਿਆਨ ਰੱਖੋਗੇ, ਠੀਕ ਹੈ?